ਸਭ ਤੋਂ ਪਹਿਲਾਂ ਜੀ ਮੈਂ ਤੁਹਾਡਾ ਸਾਰਿਆਂ ਦੇ ਚੈਨਲ ਵਾਲਿਆਂ ਦਾ ਧੰਨਵਾਦ ਕਰਦਾ ਹਾਂ ਸਰਬੱਤ ਦਾ ਭਲਾ ਵੈਲਫੇਅਰ ਸੁਸਾਇਟੀ ਵੱਲੋਂ। ਔਰ ਅੱਜ ਇਹ ਜਿਹੜਾ ਪ੍ਰੋਗਰਾਮ ਹੈ, ਸਰਬੱਤ ਦਾ ਭਲਾ ਵੈਲਫੇਅਰ ਸੁਸਾਇਟੀ ਵੱਲੋਂ ਕਰਵਾਇਆ ਜਾ ਰਿਹਾ ਹੈ ਔਰ ਇਹ ਸਾਡਾ ਚੌਥਾ ਮੈਡੀਕਲ ਕੈਂਪ ਹੈ। ਅਸੀਂ ਤਕਰੀਬਨ ਚਾਰ ਪੰਜ ਸਾਲਾਂ ਤੋਂ ਲਗਾਤਾਰ ਹਰ ਸਾਲ ਹੀ ਕਰਵਾਉਂਦੇ ਆ ਰਹੇ ਹਾਂ ਔਰ ਇਹਦੇ ਵਿੱਚ ਸਾਨੂੰ ਸਾਰੇ ਇਲਾਕਾ ਨਿਵਾਸੀਆਂ ਦਾ, ਸਾਡੇ ਐਮ ਸੀ ਸਾਹਿਬ, ਪ੍ਰਧਾਨ ਸਾਹਿਬ, ਸਾਰਿਆਂ ਦਾ ਹੀ, ਸਮਾਜ ਸੇਵੀ ਸੰਸਥਾਵਾਂ ਦਾ ਬੜਾ ਸਹਿਯੋਗ ਮਿਲਦਾ ਹੈ। ਸਾਰਿਆਂ ਦਾ ਅਸੀਂ ਬੜਾ ਧੰਨਵਾਦ ਕਰਦੇ ਹਾਂ ਇੱਥੇ ਪਹੁੰਚਣ 'ਤੇ।
ਅੱਜ ਦੇ ਇਸ ਪ੍ਰੋਗਰਾਮ ਵਿੱਚ ਕੀ ਵਿਸ਼ੇਸ਼ ਰੱਖਿਆ ਗਿਆ ਜੀ?
ਵਿਸ਼ੇਸ਼ ਇਹਦੇ ਵੀ ਦੇਖੋ ਜੀ, ਸਾਡੇ ਕੋਲ ਇੱਥੇ ਦੰਦਾਂ ਦੇ ਡਾਕਟਰ ਪਹੁੰਚੇ ਹੋਏ ਆ, ਅੱਖਾਂ ਦੇ ਡਾਕਟਰ ਪਹੁੰਚੇ ਹੋਏ ਆ, ਨੈਚੁਰੋਪੈਥੀ ਦੇ ਡਾਕਟਰ ਪਹੁੰਚੇ ਹੋਏ ਆ, ਫਿਜ਼ੀਓਥੈਰੇਪਿਸਟ ਪਹੁੰਚੇ ਹੋਏ ਆ ਔਰ ਦਵਾਈਆਂ ਦਾ ਲੰਗਰ ਸਾਡੇ ਇੱਥੇ ਚੱਲ ਰਿਹਾ ਹੈ। ਸਾਡੇ ਵੀਰ ਜੀ ਹੈਗੇ ਆ ਗੁਰਸਮੀਤ ਸਿੰਘ, ਯੂਨੀਗਰੋ ਫਾਰਮਾਸਿਊਟੀਕਲ ਤੋਂ, ਉਹ ਹਰ ਸਾਲ ਹੀ ਉਹਨਾਂ ਵੱਲੋਂ ਦਵਾਈਆਂ ਦਾ ਲੰਗਰ ਚਲਾਇਆ ਜਾਂਦਾ, ਦਵਾਈਆਂ ਫ੍ਰੀ ਦਿੱਤੀਆਂ ਜਾਂਦੀਆਂ ਜੀ। ਲੈਬ ਟੈਸਟ ਹੋ ਰਹੇ ਆ, ਬਹੁਤ ਹੀ ਸਸਤੇ ਰੇਟਾਂ 'ਤੇ ਹੋ ਰਹੇ ਆ ਜੀ। ਬਾਕੀ ਇੱਕ ਇੱਥੇ ਅੱਜ ਅਸੀਂ ਮਾਈਂਡ ਪ੍ਰੋਗਰਾਮਿੰਗ ਦਾ ਸੈਸ਼ਨ ਵੀ ਕੀਤਾ ਹੈ, ਜਿਹਦੇ ਵਿੱਚ ਅਸੀਂ ਲੋਕਾਂ ਨੂੰ ਦੱਸਿਆ ਹੈ ਕਿ ਕਿਵੇਂ ਅੱਜ ਦੇ ਘੁੰਮਣ ਘੇਰੀ ਵਾਲੀ ਜ਼ਮਾਨੇ ਤੋਂ ਨਿਕਲ ਕੇ ਕਿਵੇਂ ਆਪਣੇ ਮਾਈਂਡ ਨੂੰ ਰਿਲੈਕਸ ਕਰ ਸਕਦੇ ਹਾਂ, ਸ਼ਾਂਤ ਕਰ ਸਕਦੇ ਹਾਂ ਔਰ ਆਪਣੇ ਆਪ ਨੂੰ ਫੋਕਸ ਕਰ ਸਕਦੇ ਹਾਂ ਜ਼ਿੰਦਗੀ ਦੇ ਵਿੱਚ।
ਤਾਂ ਇਹਦੇ ਵਿੱਚ ਜਿੱਦਾਂ ਇਹ ਸੰਸਥਾ ਵੱਲੋਂ ਵੀ ਹੈ ਕਿ ਕੋਈ ਪ੍ਰਸ਼ਾਸਨ ਦਾ ਵੀ ਯੋਗਦਾਨ ਹੁੰਦਾ ਜਿਹਦੇ ਵਿੱਚ ਇਸ ਤਰ੍ਹਾਂ?
ਨਹੀਂ, ਪ੍ਰਸ਼ਾਸਨ ਦਾ ਕੋਈ ਯੋਗਦਾਨ ਨਹੀਂ ਹੁੰਦਾ ਜੀ। ਇਹ ਸਾਡਾ ਜਿਹੜਾ ਯੋਗਦਾਨ ਹੈ, ਸਰਬੱਤ ਦਾ ਭਲਾ ਵੈਲਫੇਅਰ ਸੁਸਾਇਟੀ ਦੇ ਸਾਰੇ ਮੈਂਬਰ ਸਾਹਿਬਾਨ, ਸਾਡੇ ਐਮ ਸੀ ਰਾਜਵੀਰ ਸਿੰਘ ਜੀ ਰਾਜੀ ਔਰ ਪ੍ਰਧਾਨ ਸਾਹਿਬ ਸਾਡੇ ਬੀਬੀ ਜਸਪ੍ਰੀਤ ਕੌਰ ਲੌਂਗੀ, ਉਹਨਾਂ ਦੇ ਘਰੋਂ ਖੜ੍ਹੇ ਆ ਘਰ ਵਾਲੇ ਉਹਨਾਂ ਦੇ, ਇਹਨਾਂ ਦਾ ਸਹਿਯੋਗ ਰਹਿੰਦਾ ਹਰ ਸਾਲ ਹੀ ਔਰ ਸਮਾਜ ਸੇਵੀ ਵੀਰ ਜਸਵੀਰ ਸਿੰਘ ਜੀ ਮਲੋਇਆ, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਰਹਿੰਦਾ ਸਾਨੂੰ।
ਹਰ ਸਾਲ ਸਾਡੇ ਇਲਾਕੇ ਦੇ ਜਿਹੜੇ ਮੋਹਤਬਰ ਬੰਦੇ ਹੈ, ਸਮਾਜ ਭਲਾਈ ਦੇ ਕੰਮ ਕਰਦੇ ਆ, ਅਸੀਂ ਰਲ ਮਿਲ ਕੇ ਸਰਦਾਰ ਭਜਨ ਸਿੰਘ ਨਾਲ ਇਹ ਉਪਰਾਲਾ ਕਰਦੇ ਹਾਂ ਅਤੇ ਇਹਦੇ ਨਾਲ ਜਿੰਨਾ ਸਾਡਾ ਗਰੀਬ ਤਬਕਾ ਹੈ, ਜਿਹੜੇ ਮਹਿੰਗੇ ਹੋਸਪਿਟਲਾਂ 'ਚ ਇਲਾਜ ਨਹੀਂ ਕਰਾ ਸਕਦੇ, ਦਵਾਈਆਂ ਨਹੀਂ ਲੈ ਸਕਦੇ, ਉਹ ਇਸ ਕੈਂਪ ਵਿੱਚ ਵੱਧ ਤੋਂ ਵੱਧ ਆ ਕੇ ਇਹਦਾ ਲਾਹਾ ਲੈਂਦੇ ਆ। ਜਿਵੇਂ ਭਜਨ ਵੀਰ ਨੇ ਕਿਹਾ ਕਿ ਦਵਾਈਆਂ ਦਾ ਲੰਗਰ ਵੀ ਫ੍ਰੀ ਵਰਤਾ ਰਹੇ ਆ ਇੱਥੇ, ਕਿ ਦਵਾਈਆਂ ਅਸੀਂ ਇੱਥੇ ਟਰੀਟਮੈਂਟ ਦੇ ਨਾਲ ਨਾਲ ਮੈਡੀਸਿਨ ਵੀ ਪ੍ਰਬੰਧ ਕਰਾ ਕੇ ਦੇ ਰਹੇ ਹਾਂ।
ਠੀਕ ਹੈ।
ਸੋ ਇਹ ਬਹੁਤ ਹੀ ਇਹਨਾਂ ਦਾ ਸ਼ਲਾਘਾਯੋਗ ਕੰਮ ਹੈ ਅਤੇ ਅਸੀਂ ਚਾਹੁੰਦੇ ਹਾਂ ਕਿ ਇੱਦਾਂ ਹੀ ਸਾਡਾ ਭਰਾ ਅੱਗੇ ਹੋਰ ਜ਼ੋਰ ਸ਼ੋਰ ਨਾਲ ਇੱਦਾਂ ਦੇ ਉਪਰਾਲੇ ਅਸੀਂ ਕਰਦੇ ਰਹੀਏ।
आ, मैं डॉक्टर मंजू शर्मा हूँ। मेरा अपना क्लिनिक है यहाँ पे सिटी हाट खरड़ मार्केट में। आज हम यहाँ पे फ्री डेंटल चेकअप और कंसल्टेशन दे रहे हैं पेशेंट को, साथ में कुछ सैंपल्स है वो प्रोवाइड कर रहे हैं। आ, लोगों को अवेयर कर रहे हैं थोड़ा दांतों को लेके, है ना, आ, दांतों की क्या प्रॉब्लम्स होती हैं, कैसे रेगुलर चेकअप करवाना चाहिए और बस फ्री कंसल्टेशन है ना।
तो कैसा महसूस कर रहे हैं कि यहाँ पर आए हैं, जो ये सरबत दा भला जो सोसाइटी इसने ये प्रोग्राम कराया है, लोगों को क्या मैसेज देना
हाँ जी। नहीं, बहुत अच्छा मैसेज यही है लोगों को कि अपना हेल्थ को लेके थोड़ा अवेयर रहें, है ना, टाइम टू टाइम अपना चेकअप हर चीज़ को लेके, चाहे वो दांतों का हो, चाहे एक जनरल बॉडी चेकअप हो, आई हो, अपना ब्लड टेस्ट, सब कुछ। और ये बहुत अच्छा एसोसिएशन यहाँ पे आज हुआ है जो बहुत ऑर्गेनाइज काफ़ी अच्छा किया हुआ है, है ना, और लोगों के लिए एक अच्छी अपॉर्चुनिटी है अपने आप को यहाँ पे दिखवाने का, फ्री सेवा को यूज़ करने का। Thank नहीं, अच्छा, मुझे भी अच्छा लग रहा है, बहुत अच्छा लगता है फ्री कंसल्टेशन या लोगों को इस तरह से गाइड करके अच्छा ही महसूस होता है ना।
आपको कैसा महसूस हो रहा है सेवा करके?
हाँ, thank you.